ਜਲੰਧਰ ਸੈਂਟਰਲ ਹਲਕੇ ਦੇ ਵਿਧਾਇਕ ਰਮਨ ਅਰੋੜਾ ਦੀ ਰਿਮਾਂਡ ਦੌਰਾਨ ਤਬੀਅਤ ਵਿਗੜਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਬੀਤੀ ਸ਼ਾਮ 5 ਵਜੇ ਦੇ ਕਰੀਬ ਵਿਧਾਇਕ ਰਮਨ ਅਰੋੜਾ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਇਸ ਸਮੇਂ ਉਹ ਸਖਤ ਸੁਰੱਖਿਆ ਹੇਠ ਸਨ। ਸਿਵਲ ਹਸਪਤਾਲ ਵਿੱਚ ਡਾਕਟਰਾਂ ਦੁਆਰਾ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਦੁਆਰਾ ਸਿਵਲ ਹਸਪਤਾਲ ਦੇ ਗੇਟ ਵੀ ਬੰਦ ਕਰਵਾ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਵਿਧਾਇਕ ਰਮਨ ਅਰੋੜਾ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਵਿਧਾਇਕ ਰਮਨ ਅਰੋੜਾ 3 ਦਿਨਾਂ ਤੋਂ ਰਿਮਾਂਡ ਤੇ ਨੇ। ਰਿਮਾਂਡ ਦੌਰਾਨ ਬੀਤੇ ਸ਼ਨੀਵਾਰ ਨੂੰ ਪੁਲਿਸ ਦੁਆਰਾ ਵਿਧਾਇਕ ਦੇ ਸਰਕਾਰੀ ਪੀਏ ਰੋਹਿਤ ਕਪੂਰ ਤੋਂ ਵੀ ਪੁੱਛਗਿੱਛ ਕੀਤੀ ਗਈ। ਪੁਲਿਸ ਦੁਆਰਾ 2 ਘੰਟੇ ਤੋਂ ਵੱਧ ਸਮੇਂ ਤੱਕ ਪੀਏ ਤੋਂ ਪੁੱਛਗਿੱਛ ਕੀਤੀ ਗਈ। ਜ਼ਿਕਰਯੋਗ ਹੈ ਕਿ ਵਿਧਾਇਕ ਰਮਨ ਅਰੋੜਾ ਦਾ ਬੀਪੀ ਵਧਣ ਤੇ ਬੀਤੀ ਸ਼ਾਮ ਨੂੰ ਹਸਪਤਾਲ ਤੋਂ ਮੈਡੀਕਲ ਚੈੱਕਅਪ ਕਰਵਾਇਆ ਗਿਆ ਸੀ।
ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੀ ਸਿਹਤ ਦੀ ਬੈਟਰਮੈਂਟ ਲਈ ਵਾਸਤੇ ਉਹਨਾਂ ਨੂੰ ਥੋੜਾ ਸ਼ਿਫਟ ਕੀਤਾ ਜਾ ਰਿਹਾ ਜੀ।
ਕਿਹੜੀ ਜਗ੍ਹਾ ਸ਼ਿਫਟ ਕੀਤਾ ਜਾ ਰਿਹਾ?
ਉਹ ਜੀ ਡਾਕਟਰਸ ਦੀ ਟੀਮ ਜਿਹੜੀ ਹੈ ਉਹਨਾਂ ਦੇ ਨਾਲ ਹੈ ਜੀ, ਜਿੱਥੇ ਵੀ ਉਹ ਲੈ ਕੇ ਜਾਣਗੇ ਤੇ ਤੁਹਾਨੂੰ ਪਤਾ ਲੱਗ
ਨਹੀਂ, ਦੱਸਿਆ ਜਾ ਰਿਹਾ, ਕਹਿੰਦੇ ਅੰਮ੍ਰਿਤਸਰ ਸ਼ਿਫਟ ਕੀਤਾ ਜਾ ਰਿਹਾ।
ਉਹ ਜੀ ਡਾਕਟਰਸ ਦੇ ਮੁਤਾਬਿਕ ਜੋ ਵੀ ਉਹਨਾਂ ਨੂੰ ਜਿਹੜੀ ਮੈਡੀਕਲ ਸਹਾਇਤਾ ਦੀ ਲੋੜ ਹੈ।
ਸਰ, ਕਿਹੜੀ ਬਿਮਾਰੀ ਦਾ ਹਵਾਲਾ ਦਿੱਤਾ, ਕੀ ਹੋਇਆ
ਕਿਹੜੀ ਬਿਮਾਰੀ ਦਾ, ਕੀ ਹੋਇਆ?
ਕੁਝ ਨਹੀਂ ਜੀ, ਉਹ ਬਿਲਕੁਲ ਠੀਕ ਹੈਗੇ ਨੇ। ਉਹਨਾਂ ਦੇ ਜਿਹੜੇ ਵਾਈਟਲਸ ਹੈਗੇ ਨੇ, ਇਨਕਲੂਡਿੰਗ ਬੀਪੀ, ਉਹਨਾਂ ਦੇ ਹਾਰਟ ਰੇਟ, ਇਸ ਤੋਂ ਇਲਾਵਾ ਉਹਨਾਂ ਦੀ ਬਲੱਡ ਸ਼ੂਗਰ ਜਿਹੜੀ ਹੈ ਬਿਲਕੁਲ ਨਾਰਮਲ ਹੈ ਜੀ। ਉਹਨਾਂ ਦੇ ਜਿਹੜੇ ਬਲੱਡ ਟੈਸਟ ਵੀ ਕੀਤੇ ਗਏ ਨੇ, ਉਹ ਬਿਲਕੁਲ ਠੀਕ ਹੈਗੇ ਨੇ। ਫਿਰ ਵੀ ਉਹਨਾਂ ਨੂੰ ਘਬਰਾਹਟ ਜਿਹੜੀ ਹੈ, ਜਿਹੜੀ ਉਹ ਹੋ ਰਹੀ ਹੈ, ਉਹਦੇ ਮੱਦੇਨਜ਼ਰ ਜਿਹੜੇ ਹੈ ਉਹਦੇ ਲਈ ਜਿਹੜੇ ਜੋ ਟੈਸਟ ਹੋਰ ਚਾਹੀਦੇ ਨੇ, ਉਹ ਲਈ ਉਹਨਾਂ ਨੂੰ ਸ਼ਿਫਟ।
ਕਿਹੜੇ ਹਾਰਟ ਦੀ ਕਹਿੰਦੇ ਸੀ ਪ੍ਰੋਬਲਮ ਆ ਰਹੀ ਹੈ?
ਨਹੀਂ, ਕੋਈ ਹਾਰਟ
ਸਰ, ਐਂਬੂਲੈਂਸ ਵਿੱਚ ਕਾਫੀ ਵੈਂਟੀਲੇਟਰ ਦਾ ਇੰਤਜ਼ਾਮ ਕੀਤਾ, ਸਭ ਕੁਝ ਇੰਤਜ਼ਾਮ ਕੀਤਾ ਗਿਆ, ਟੀਮਾਂ ਵੀ ਲਗਾਈਆਂ ਗਈਆਂ।
ਡਾਕਟਰਾਂ ਦੀਆਂ ਟੀਮਾਂ ਕਿਹੜੀਆਂ ਜਾ ਰਹੀਆਂ ਨਾਲ?
ਦੇਖੋ ਜੀ, ਸਿੰਸ ਜਿਹੜੇ ਵੀ ਕੋਈ ਕਿਸੇ ਨੂੰ ਕੋਈ ਇਸ਼ੂ ਆਉਂਦਾ ਵਾ, ਉਹਦੇ ਵਿੱਚ ਦ ਪ੍ਰਾਈਮ ਨੀਡ is ਕਿ ਜਿਹੜੇ ਬੰਦੇ ਦੀ ਜਿਹੜੀ ਹੈ ਲਾਈਫ ਹੈ ਜਿਹੜੀ, ਉਹਨੂੰ ਪ੍ਰੀਜ਼ਰਵ ਕੀਤਾ ਜਾਵੇ। ਇਸ ਲਈ ਜੇ ਕੋਈ ਵੀ ਇਸ਼ੂ ਆਂਦਾ, ਇਸ ਲਈ ਜਿਹੜੀ ਹੈ ਐਂਬੂਲੈਂਸ ਜਿਹੜੀ ਹੈ, ਜਿਹੜੀ ਸਰਕਾਰ ਵੱਲੋਂ ਮੁਹੱਈਆ ਕੀਤੀ ਗਈ ਹੈ, ਉਹ ਉਹਨਾਂ ਨੂੰ ਦਿੱਤੀ ਗਈ ਹੈ।
ਸਰ, ਗੱਲ ਕਰੀਏ ਹੁਣ, ਥੋੜਾ ਦੱਸ ਦਿਓ ਸ਼ਿਫਟ ਕਿੱਥੇ, ਅੰਮ੍ਰਿਤਸਰ ਕਿੱਥੇ?
Present ਹੁਣ
ਇਕੱਲੇ ਸ਼ਹਿਰ ਦੇ ਵਿੱਚ, ਜਲੰਧਰ ਦੇ ਵਿੱਚ ਹੀ ਹੈ?
ਨਹੀਂ ਜੀ, ਇਹ ਜੋ ਡਾਕਟਰਸ ਨੇ ਪ੍ਰੈਸਕ੍ਰਾਈਬ ਕੀਤਾ, ਹਜੇ ਮੈਨੂੰ ਪਤਾ ਨਹੀਂ ਕਿੱਥੇ ਸ਼ਿਫਟ ਕੀਤਾ ਜਾ ਰਿਹਾ ਜੀ, ਬਟ ਇਹ ਹੈ ਕਿ ਬੈਟਰ ਮੈਡੀਕਲ ਫੈਸਿਲਿਟੀਜ਼ ਲਈ ਉਹਨਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਤੇ ਬਿਲਕੁਲ ਉਹ ਠੀਕ ਨੇ। ਉਹਨਾਂ ਦੀ ਸਿਹਤ ਦੇ ਉੱਤੇ ਬਿਲਕੁਲ ਕੋਈ ਵੀ ਜਿਹੜੀ ਮੈਡੀਕਲ ਇਸ਼ੂ ਉਹਨਾਂ ਨੂੰ ਕੋਈ ਆਇਆ ਸੀਗਾ, ਉਹ ਲਈ ਮੈਡੀਕੇਸ਼ਨ ਦੇ ਕੇ ਉਹਨਾਂ ਨੂੰ ਬਿਲਕੁਲ ਵਧੀਆ ਜਗ੍ਹਾ ਤੇ ਸ਼ਿਫਟ।